ਕਨਾਲ ਸਾਹਿਬ ਆਇਆ ਸੀ ਕੀ ਫਤੇ ਅੱਜ ਜੋ ਜਨਰਲ ਅਜਲਾਸ ਹੋਇਆ ਹੈ ਮੈਂ ਸਮਝਦਾ ਕਿ 100 ਸਾਲ ਦੇ ਵਿੱਚ ਫਿਰਖਾਂ ਦੇ ਲਈ ਇਸ ਤੋਂ ਮੰਦ ਭਾਗ ਆਉਂਦੇ ਕੋਈ ਨਹੀਂ ਹੋ ਸਕਦਾ ਜਿਸ ਤਰ੍ਹਾਂ ਦਾ ਵਰਤਾਅ ਜਿਸ ਤਰ੍ਹਾਂ ਦਾ ਅੰਦਰ ਜੋ ਕੁਝ ਵਾਪਰਿਆ ਇੱਕ ਤਾਂ ਸਭ ਤੋਂ ਪਹਿਲੀ ਗੱਲ ਇਹ ਆ ਕਿ 100 ਸਾਲ ਦੇ ਵਿੱਚ ਇਹ ਪਹਿਲੀ ਵਰਤਵਾ ਹੋਇਆ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੋ ਇਹਨਾਂ ਵੱਲੋਂ ਜਥੇਦਾਰ ਲਾਇਆ ਉਹ ਅੱਜ ਇਸ ਹੌਸ ਦੇ ਵਿੱਚੋਂ ਐਬਸੈਂਟ ਹੋਇਆ ਇਸ ਤੋਂ ਪਹਿਲਾਂ ਜਿਸ ਦਿਨ ਤਾਜ ਪੋਸ਼ੀ ਸੀ ਸਿੱਖ ਜਥੇਬੰਦੀਆਂ ਦੇ ਵਿਰੋਧ ਕਾਰਨ ਇਹਨਾਂ ਨੇ ਲਾਇਆ ਜਥੇਦਾਰ ਦੀ ਦਸਤਾਰਬੰਦੀ ਨਹੀਂ ਹੋ ਸਕੀ ਰਾਤ ਨੂੰ ਚੋਰਾਂ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਉਹਦੇ ਸਿਰ ਤੇ ਪੱਗ ਰੱਖੀ ਉਸ ਤੋਂ ਬਾਅਦ ਫਿਰ ਦੂਸਰਾ ਮੌਕਾ ਸ਼੍ਰੀ ਦਰਬਾਰ ਸਾਹਿਬ ਦੇ ਹੈੱਡਗ੍ਰਾਮ ਦੀ ਜੋ ਕਿ ਇੱਕ ਪਰੰਪਰਾ ਹੈ ਉਹਨਾਂ ਵੱਲੋਂ ਦਸਤਾਰ ਨਹੀਂ ਦਿੱਤੀ ਗਈ ਅੱਜ ਮੈਂ ਸਮਝਦਾ ਕਿ ਇਹ ਸ਼ਹਿਰ ਇਤਿਹਾਸਕੇ ਤੀਸਰਾ ਮੋੜ ਆਇਆ ਹੈ ਇਸ ਜਥੇਦਾਰ ਦੀ ਜਥੇਦਾਰੀ ਨੂੰ ਰੱਦ ਕਰਦਾ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਨਰਲ ਹਾਊਸ ਹੈ ਕਿਉਂਕਿ ਉਹ ਵਿਦਆਊਟ ਵੋਟ ਪ੍ਰਾਪਰ ਜਿਹੜੇ ਨੇ ਉਹ ਮੈਂਬਰ ਨੇ ਇਸ ਹਾਊਸ ਦੇ ਉਹ ਗੈਰ ਹਾਜ਼ਰ ਹੋਏ ਤੇ ਇਸ ਲਈ ਮੈਂ ਸਮਝਦਾ ਕਿ ਨੈਤਿਕਤਾ ਦੇ ਆਧਾਰ ਤੇ ਵੀ ਅੱਜ ਕਲਿਪ ਸਿੰਘ ਗੜਗੱਟ ਉਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਦੂਸਰੀ ਗੱਲ ਜੋ ਅੰਦਰ ਇੱਕ ਦੀਪੀ ਕਰਨਜੀਤ ਕੌਰ ਜੋ ਸ਼੍ਰੋਮਿਕ ਕਮੇਟੀ ਮੈਂਬਰ ਨੇ ਉਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਬਦਸ਼ਲੂਕੀ ਕੀਤੀ ਗਈ ਇੱਕ ਪਾਸੇ ਕੁਰਬਾਨੀਆਂ ਸੁਣਾ ਕੇ ਸਾਨੂੰ ਗਿਆਨ ਦਿੰਦੇ ਨੇ 100 ਕਿਉਂ ਬੰਦਾ ਆਖੀ ਹੈ ਜਦ ਜਮਹ ਰਾਜਾ ਤੇ ਅੱਜ ਇੱਕ 17 ਸਾਲਾਂ ਦੇ ਇੱਕ ਜੱਗੇ ਭਲੇ ਬੰਦੇ ਨੇ ਜਿਸ ਤਰੀਕੇ ਨਾਲ ਮੈਂ ਸਮਝਦਾ ਕਿ ਔਰਤ ਦੇ ਹੱਥ ਚ ਮੈਕ ਹੋਇਆ ਸੋ ਇਹ ਬਹੁਤ ਬੜਾ ਮੰਦ ਭਾਗਾ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਦੂਸਰੀ ਸਾਡੇ ਸਵਾਲ ਅਸੀਂ ਜੋ ਲਗਾਤਾਰ ਐਗਜ਼ੈਕਟਿਵ ਨੇ موجوده ਐਗਜ਼ੈਕਟਿਵ ਮੈਂਬਰ ਸਰਦਾਰ ਜਸਪਾਲ ਸਿੰਘ ਫਰਾਂ ਤੇ ਸਰਦਾਰ ਸਰਵੰਤ ਸਿੰਘ ਮਾਨੀ ਮੈਂਬਰ ਸ਼ੋਮੀ ਪੇਟੀ ਹਲਕਾ ਸਮਰਾਲਾ ਤੋਂ ਦਾਸਤਕ ਕਰੇ ਨੇ ਇਹਨਾਂ ਨੇ ਹਰ ਮੀਟਿੰਗ ਦੇ ਵਿੱਚ ਜੋ ਇਹਨਾਂ ਨੇ ਲਗਾਤਾਰ ਪੰਥ ਦੇ ਨਾਲ ਧਰੋਕਮਾਇਆ ਉਹਦਾ ਡਟ ਕੇ ਵਿਰੋਧ ਕੀਤਾ ਅੱਜ ਜਨਰਲ ਹਾਊਸ ਦੇ ਵਿੱਚ ਇਹਨਾਂ ਨੂੰ ਸਵਾਲ ਇਹੀ ਕਰਨੇ ਸੀ ਕਿਉਂਕਿ ਮੈਂ ਪਹਿਲਾਂ ਵੀ ਐਲਾਨ ਕੀਤਾ ਸੀ ਕਿ ਅਸੀਂ ਇਹਨਾਂ ਨੂੰ ਇਹ ਸਵਾਲ ਪੁੱਛ ਲੈਣੇ ਸੀ ਕਿ ਇਹ ਤੁਹਾਨੂੰ ਅਧਿਕਾਰ ਕੀ ਨੇ ਦਿੱਤੇ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਹਨਾਂ ਪਰਨੀਆਂ ਦਾ ਅਪਮਾਨ ਕੀਤਾ ਔਰ ਪਾਰਨੀਆਂ ਦੇ ਤੁਸੀਂ ਚਾਕੇ ਵਰਕਰ ਜਿਹੜੇ ਨੇ ਉਹ ਧੋਪੇ ਤਾਂ ਅੱਜ ਮੈਂ ਸਮਝਦਾ ਕਿ ਇਤਿਹਾਸ ਦੇ ਵਿੱਚ ਮੋੜ ਆ ਕਿ ਦੇਖੋ ਹਰਮੰਦਰ ਸਾਹਿਬ ਦੇ ਇੱਥੇ ਅਮਰਸਰ ਸਾਹਿਬ ਸਾਰਾ ਸ਼ਹਿਰ ਜਾਮ ਹੈ ਜਿੱਥੇ ਬਹੁਤ ਵੱਡਾ ਜਿਹੜਾ ਇੱਕ ਰੋਜ਼ ਤਰਨਾ ਇਸ ਮਜੂਦ ਚੱਲ ਰਿਹਾ ਹੈ ਡੰਮੇਟਿਕ ਸਾਲਵਲੋਂ ਤੇ ਦੂਸਰੇ ਪਾਸੇ ਅੱਜ ਹਾਊਸ ਦੇ ਵਿੱਚ ਇਹ ਜਿਹੜੀ ਗੱਲਬਾਤ ਤੁਹਾਡੇ ਸਾਹਮਣੇ ਹੋਈ ਹੈ ਸੋ ਮੈਂ ਪ੍ਰੈਨਸਰ ਸਾਹਿਬ ਨੂੰ ਵੀ ਕਹੂੰਗਾ ਕਿ ਉਹ ਵੀ ਜਰੂਰ ਆਪਣੇ ਕਿਤੇ ਵਿਚਾਰ ਰੱਖੇ। ਬਰਜੀ ਖਰਵਾਲ ਸਾਹਿਬ ਦੋਹੇ ਨੂੰ। ਉਹਨੇ ਸਾਰਾ ਦੱਸ ਦਿੱਤਾ ਅੱਜ ਦੀ ਜਿਹੜੀ ਮੀਟਿੰਗ ਸੀ ਜਨਰਲ ਗੱਲ ਸੀ ਹੈ। ਉਹਦਾ ਮੁੱਖ ਏਜੰਡਾ ਇੱਕ ਤਾਂ ਬਜਟ ਨੂੰ ਪਾਸ ਕਰਨਾ। ਇਹਨੂੰ ਕਿਰਾ 40 ਮੈਂਬਰਾਂ ਨੇ ਸਾਈਨ ਕਰਕੇ ਮਤਾ ਸੀ ਕਿ ਕਿਰਾਇਆ ਸੀ ਉਹ ਅਜੰਡੇ ਚ ਲਿਉਣਾ ਜ਼ਰੂਰੀ ਸੀ ਜਦੋਂ ਮੈਕ ਪਾਸ ਕਰ ਦਿੱਤਾ ਵੀਰ ਕੈਨਦੂ ਕੋਲ ਜਿਨ੍ਹਾਂ ਨੇ ਮਤਾ ਸਵੀਕਾਰਾਇਆ ਸੀ ਤਾਂ ਵੀ ਸਾਡੇ ਮੱਦੇ ਦਾ ਕੀ ਬਣਿਆ ਅਜੰਡਾ ਮਤਾ ਹੈ ਜਦ ਹੀ ਪ੍ਰਧਾਨ ਸਾਹਿਬ ਨੇ ਬੀਚੋ ਟੋਟੇ ਕਿਹਾ ਕਿ ਵੀ ਵੇਖ ਕਰੋ ਜੀ ਮੈਂ ਇਸ ਗੱਲ ਤੇ ਤੁਹਾਨੂੰ ਜੀਨ ਹੋਣਾ ਕੋਈ ਪੂਰੀ ਇਸ ਦਰਨੀ ਪੂਰੀ ਸਰਵਾਈ ਹੋਈ ਉਹਦੀ ਬਾਤ ਨਹੀਂ ਜਦੋਂ ਉੱਠ ਕੇ ਭੁੱਲਣ ਲੱਗੇ ਆ ਮੈਂ ਕੋਦੇ ਆ ਮੈਂ ਕੋਦੇ ਨੂੰ ਤੋੜ ਕੇ ਲੈ ਗਿਆ ਤਾਂ ਕੋਈ ਤੋਂ ਪਾਬ ਵੀ ਇੰਨੀ ਤਕਤੀਸ਼ਾ ਦੀ ਇਸ ਹਾਊਸ ਦੇ ਵਿੱਚ ਉਹ ਨਹੀਂ ਕੀਤੀ ਹੈ ਕੀਤੀ ਇਸ ਕਰਕੇ ਕੁਝ ਦੇ ਸਿਧਾਂਤ ਦੀ ਗੱਲ ਕਰਨ ਵਾਲਿਆਂ ਨੂੰ ਵੀ ਆਵਾਜ਼ ਨਹੀਂ ਬਾਹਰ ਨਿਕਲਿਆ ਜੀ ਇਹਨਾਂ ਦੀ ਆਵਾਜ਼ ਬਦਲਣਾ ਹੋ ਜੇ ਇਹਨਾਂ ਨੇ ਇੱਕ ਵਿਅਕਤੀ ਵਿਸ਼ੇਸ਼ ਇਨਕਾਰ ਦੇ ਲਈ ਜੇ ਆਪਾਂ ਸਾਰਿਆਂ ਨੂੰ ਕੋਈ ਦੇਣਾ ਤਾਂ ਉਹਦੀ ਕੈਲਤੀ ਸਾਰਾ ਕੁਝ ਹੁੰਦਾ ਤੇ ਬੁਤਲੀ ਗੱਲ ਇਹ ਲੱਗਦੀ ਆ ਪ੍ਰਧਾਨ ਸਾਹਿਬ ਨੇ ਨਿਰਤਕਾਂ ਦੇ ਨਾਲ ਤੇ ਸਤਿਫਾ ਦਿੱਤਾ ਸੀ ਅਸੀਂ ਵਸੂਛਤਾ ਦੇ ਵਿੱਚ ਪ੍ਰਧਾਨ ਸਾਹਿਬ ਜੀ ਦੇ ਦੂਜੇ ਵਾਰ ਆਏ ਆ ਕਿ ਜਿਵੇਂ ਉਹਨਾਂ ਦੀ ਗੋਲੀ ਦੇ ਵਿੱਚ ਉਹਨਾਂ ਦੇ ਚਿਹਰੇ ਵਿੱਚ ਸੰਕੇਤਕ ਹੋਰ ਸੀਗਾ ਵੀ ਉਹ ਤਾਂ ਸਾਰਾ ਕੁਝ ਸਹੀ ਪਾਸੇ ਨੂੰ ਜਾਣਗੇ ਪਰ ਹੁਣ ਬੜਾ ਲੱਗਦਾ ਵੀ ਤਾਂ ਜਿਹੜਾ ਉਹਨਾਂ ਦਾ ਅਸਥੀਪਰ ਸੀਗਾ ਨਾ ਇਹ ਵਸੂਤਾ ਦੇ ਅੰਦੇ ਵੀ ਉਹ ਜਿਸ ਸੇਖਾਂ ਬਹੁਲੇ ਸੀਗੇ ਤੇ ਦੰਨਵਾਲ ਸਾਹਿਬ ਨੇ ਉਸ ਕਾਲ ਤੱਕ ਸਾਥ ਦਿੱਤਾ ਤੇ ਉਹਨਾਂ ਤੋਂ ਬਚਨ ਦਾ ਹੀ ਸੱਖਾਂ ਦੇ ਰੋਹ ਤੋਂ ਮੇਰੇ ਕਰਦਾ ਜੀ ਆਪ ਦਾ ਸੀ ਤੇ ਜਿਹੜਾ ਵੀ ਜਿਹੜੇ ਤੁਸੀਂ ਇਛਾ ਦੇ ਇਸ ਇਹ ਕਾਰਿਆ ਬੀਗਣਾ ਤੁਸੀਂ ਉਹਨਾਂ ਦਾ ਸਮਾਟਾਇਆ ਤੁਸੀਂ ਬੜੀਆਂ ਕਮੇਟੀਆਂ ਬਣਾਈਆਂ ਇਹ ਤਾਂ ਇਹ ਗਲਪਚਰਤ ਹੋਊ ਕਿ ਤੁਸੀਂ ਕਮੇਟੀ ਦਾ ਸਭ ਕਮੇਟੀ ਤੁਸੀਂ ਬਣਾਉਂਦੇ ਹੋ ਕੰਮ ਨੂੰ ਮਿੱਟੀ ਚ ਪਾ ਦੇਣਾਂ ਵਾਲੀ ਗੱਲ ਹੈ ਰਾਣੀਆਂ ਕਮੇਟੀਆਂ ਬਣਾ ਜਾਂਉਂਦੇ ਨੇ ਮਿਲ ਜਾਂਦੇ ਇੱਕ ਤਾਂ ਸਮਾ طے ਕਰੂ ਕਿੰਨੇ ਸਮੇਂ ਚਾਰਕੂਰ ਐਕੀ ਦਾ ਜਿਹੜਾ ਠੇਕਾ ਆ ਪੰਜਾਬ ਵਿਆਪੀ ਦੀ ਵੀ ਆਏ ਸੰਸਾਰ ਵਿਆਪੀ ਹੋ ਗੂ ਗਰੂ ਸਾਰੇ ਸੰਸਾਰ ਦੇ ਸਿੱਖਾਂ ਨੂੰ ਮਸਲਣੀ ਆ ਇੰਡੀਆ ਗੱਲਾਂ ਕਰਉਂਗੇ ਸੀ ਤੇ ਵੱਡਾ ਨੂੰ ਤਾਇੇ ਸੀ ਕਿ ਤੁਸੀਂ ਹਰ ਕਿਸਮ ਦੀ ਦਾ ਪਰਤਾਲ ਕਰਾ ਕੇ ਕਹੇਤਾ ਉਹਨਾਂ ਨੂੰ ਹਲ ਕਰਤਾ ਜਾਨੀ ਨੂੰ ਹਿੱਸਾ ਕਰੂ ਇਹ ਜੇ ਦੋਸ਼ ਲਾਈ ਮਨ ਕਰ ਦੋਸ਼ ਲਾ ਦੇ ਫੜ ਕਰਤਾ ਕੀ ਬਲੀ ਵੱਡੀ ਗੱਲ ਸੀ ਜਿਹੜਾ ਹਰਮੰਦਰ ਸਾਹਿਬ ਦਾ ਦਿਗਨ ਥੀ ਉਹ ਦੁਸ਼ੀ ਹੁੰਦਾ ਰਹਿ ਸਕਦਾ ਤੁਸੀਂ ਕੋਸ਼ਿਸ਼ ਤੁਸੀਂ ਕੋਸ਼ਿਸ਼ ਕਰਿਆ ਤੇ ਗੱਲਾਂ ਦਾ ਨਾਲ ਕੋਲ ਜਵਾਬ ਕੋਈ ਨਹੀਂ ਸੀ ਇਸ ਵੀ ਅਪਸੋਰ ਦੇ ਵੀ ਆ ਉਲੜ ਬਾਜੀ ਵੀ ਆ ਆਪ ਜੀ ਗੱਲ ਕਰ ਦਿੰਦੇ ਆ ਤੇ ਬਹੁਤ ਦੁਖਦੀ ਗੱਲ ਆ ਗੁਰੂ ਗੋਬਿੰਦ ਸਾਹਿਬ ਦੇ ਮੂਹਰੇ ਦੇ ਰੱਖੋ ਤਾਂ ਬਾਸਤਾ ਬੜਾ ਪਾਉਂਦੇ ਆ ਵੀ ਤੁਸੀਂ ਬੋਲਣਾ ਜੀ ਗੁਰੂ ਗੋਬਿੰਦ ਸਾਹਿਬ ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਆ ਜਲਾਸਾਂ ਹੁਣ ਤੱਕ ਦੇ 11 ਸਾਲਾਂ ਦੇ ਸਾਰੇ ਜਲਾਸਾਂ ਨੂੰ ਮਾਰਨਾ ਤਜਰਬਾ ਅ ਕੱਲਾ ਇਹ ਹੀ ਨਹੀਂ ਮੈਂ ਫਿਰ ਇਹ ਗੱਲ ਦਹਰਾਉਣਾ ਕਿ ਇਹ ਦੇਖੋ ਇਹਨਾਂ ਨੂੰ ਲੈਕਚਰਾਂ ਦੇ ਆਧਾਰ ਤੇ ਕੀ ਇਹ ਕੰਮ ਦਾ ਜਵਾਬ ਦੇਣਗੇ ਜਦੋਂ ਇਹਨਾਂ ਦਾ ਜਥੇਦਾਰ ਇਸ ਹੌਸ ਦੇ ਵਿੱਚ ਐਂਟਰ ਨਹੀਂ ਹੋ ਸਕਿਆ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਇਹ ਘਟਨਾ ਮੈਂ ਸਮਝਦਾ ਵਾਪਰੀਆ ਔਰ ਜਿਸ ਤਰੀਕੇ ਦੇ ਨਾਲ ਇਹ ਅੰਦਰ ਦਾ ਮਾਹੌਲ ਬਣਾਇਆ ਗਿਆ ਦੇਖੋ ਅਸੀਂ ਫੇਰ ਵੀ ਗੁਰੂ ਸਾਹਿਬ ਦਾ ਅਗਰਬ ਸਤਕਾਰ ਕੀਤਾ ਵਾ ਸਮਝਦਾ ਕਿ ਸਾਰੇ ਬੁੱਢੀ ਕਰਤੂਤ ਦੇ ਮੈਂਬਰ ਸੀ ਹਾਲਾਂਕਿ ਉਹਦੀ ਐਡੀ ਕਰਤੂਤ ਦੇ ਬਾਬੂ ਜਿਸ ਤਰੀਕੇ ਦੇ ਨਾਲ ਉਹਨੇ ਮੈਕ ਨੂੰ ਹੱਥ ਪਾਇਆ ਹੈ ਤਾਂ ਵੈਸੇ ਉਹ ਚਿਤਰਾ ਦਾ ਯਾਰ ਸੀ ਉਸ ਟੈਮੋ ਦੇ ਜਿਹੜੀ ਉਹਦੀ ਕਰਤੂਤ ਸੀ ਪਰ ਕੇਵਲ ਤੇ ਕੇਵਲ ਉਹਦਾ ਵਿਚਾਰ ਜਿਹੜਾ ਹੋਇਆ ਇਹ ਧੰਨ ਗੁਰੂ 트랜ਸਰ ਸਰਚੇ ਪਾਸ਼ਾ ਕਰਕੇ ਇਹ ਹੋਇਆ ਤੋਂ ਇਸ ਕਰਕੇ ਮੈਂ ਖਾਲਸਾ ਪੰਥ ਨੂੰ ਅਪੀਲ ਕਰਦਾ ਕਿ ਤੁਹਾਡੀ ਜਿਹੜੀ ਇਹ ਭਾਵਨਾਵਾਂ ਨੇ ਹਮੇਸ਼ਾ ਹੀ ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਾਂਗੇ ਪਰ ਹੁਣੇ ਵਾਕੀ ਕੋਈ ਤਹੱਲਾ ਕਿ ਸ਼੍ਰੋਮਣੀ ਕਮੇਟੀ ਦੀ ਜਰਨਲ ਚਾਣ ਹੋਵੇ ਤਾਂ ਕਿ ਇਹ ਜਿਹੜਾ ਇਹ ਸਾਡੇ ਸਿਰ ਦੇ ਉੱਤੇ ਇਹ ਜਾ ਮੁਸ਼ਕਿਲਾਂ ਇੰਜਾਮ ਬੈਠਾ ਹੈ ਇਹ ਤੋਂ ਸਾਨੂੰ ਮਿਲ ਸਕੇ ਬਹੁਤ ਧੰਨਵਾਦ ਜੀ ਬੰਦ ਕਾਲਸਾ ਬਰਵਾਹ ਜੀ ਕੇ